ਅੱਜ ਸਿੱਖ ਕੇਂਦਰੀ ਯਾਇਬ ਘਰ ਵਿੱਚ ਦੁਬਾਰਾ ਅੱਜ ਵੱਖ-ਵੱਖ ਮਹਾਨ ਸ਼ਖਸੀਅਤਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸ਼ੁਭਿਤ ਕੀਤੇ ਆ ਗਿਆ ਜਿਨ੍ਹਾਂ ਵਿੱਚ ਗਿਆਨੀ ਦਲੀਪ ਸਿੰਘ ਜੀ ਔਰ ਪ੍ਰਿੰਸੀਪਲ ਸਵਰਨ ਸਿੰਘ ਜੀ ਤੇ ਹੋਰ ਮਹਾਨ ਸ਼ਖਸੀਅਤਾਂ ਜਿਨ੍ਹਾਂ ਦਾ ਤੁਹਾਂ ਸਟੇਜ ਤੋਂ ਨਾਂ ਹੋਣੇ ਸੁਣਿਆ ਸੋ ਜਿਨ੍ਹਾਂ ਨੇ ਸਿੱਖ ਕੌਮ ਵਾਸਤੇ ਸਿੱਖ ਪੰਥ ਵਾਸਤੇ ਦੇਸ਼ ਵਾਸਤੇ ਵੱਡੀਆਂ ਕਾਰਨਾ ਕਾਲੀਆਂ ਨੇ ਚਾਹ ਪ੍ਰਚਾਰ ਦੇ ਖੇਤਰ ਵਿੱਚ ਵੱਡਾ ਯੋਗਦਾਨ ਪਾਇਆ ਚਾਹ ਰਾਗ ਦੇ ਇਹ ਖੇਤਰ ਵਿੱਚ ਵੱਡਾ ਯੋਗਦਾਨ ਪਾਇਆ ਚਾਹ ਸ਼ਹੀਧੀਆਂ ਪ੍ਰਾਪਤ ਕੀਤੀਆਂ ਨੇ ਉਹਨਾਂ ਮਹਾਨ ਸ਼ਹੀਦਾਂ ਦੀਆਂ ਮਹਾਨ ਵਿਦਵਾਨਾਂ ਦੀਆਂ ਕਥਾਵਾਚਕਾਂ ਦੀਆਂ ਫੋਟੋ ਜਿਹੜੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਕਟੂਵਲੋਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਔਰ ਸਾਰੀ ਸ਼੍ਰੋਮਣੀ ਕਮੇਟੀ ਵੱਲੋਂ ਸ ਸ਼ੋਭਿਤ ਕੀਤੀਆਂ ਗਈਆਂ ਇਹ 8 ਤਸਵੀਰਾਂ ਲਗਾਈਆਂ ਗਈਆਂ ਨੇ ਜਿਹੜੀਆਂ ਵੱਖ-ਵੱਖ ਸ਼ਖਸੀਅਤਾਂ ਦੀਆਂ ਤਸਵੀਰਾਂ ਨੇ ਜਿਨ੍ਹਾਂ ਵਿੱਚ ਗਿਆਨੀ ਤਲੀਪ ਸਿੰਘ ਜੀ ਕਥਾਵਾਚਕ ਮੰਜੀ ਸਾਹਿਬ ਪਪਾ ਚੰਦ ਸਿੰਘ ਜੀ ਮਹੰਤ ਕਟੂ ਵਾਲੇ ਬਾਬਾ ਜੰਗ ਸਿੰਘ ਜੀ ਸੰਪਰਦਾਇ ਮੁਖੀ ਬਾਬਾ ਬੂੰਗਾ ਮਸਤੂਆਣਾ ਸਾਹਿਬ ਜ세ਦਾਰ ਮਾਨ ਸਿੰਘ ਜੀ ਅੱਜ ਉਹ ਆਪਣੇ ਗਿਆਨੀ ਦਲੀਪ ਸਿੰਘ ਜੀ ਕਥਾਵਾਚਕ ਪ੍ਰਿੰਸੀਪਲ ਸਰਿੰਦਰ ਸਿੰਘ ਜੀ ਯੂਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਜਥੇਦਾਰ ਰਤਨ ਸਿੰਘ ਜੀ ਜਫਰਵਾਲ ਸਾਬਕਾ ਮੈਂਬਰ ਧਰਮ ਪ੍ਰਚਾਰ ਕਮੇਟੀ ਸਿੱਖ ਇਤਿਹਾਸਕਾਰ ਸਰਦਾਰ ਸਵਰਨ ਸਿੰਘ ਜੀ ਚੂਸਲੇਵੜ ਬਬਰ ਕਾਲੀ ਲਹਿਰ ਦੇ ਸਰਦਾਰ ਜਰਨੈਲ ਸਿੰਘ ਜੀ ਕਾਲਰਾ ਇਹ ਅੱਠ ਸ਼ਖਸੀਤਾਂ ਦੇ ਜਿਹੜੀਆਂ ਨੇ ਉਹਨਾਂ ਦੇ ਜਿਹੜੀਆਂ ਤਸਵੀਰਾਂ ਤਾਂ ਸ਼ੋਭਿਤ ਕੀਤੀਆਂ ਗਈਆਂ ਨੇ ਸੋ ਇਹਦੇ ਵਿੱਚ ਜਿਹੜੇ ਬਹੁਤ ਵੱਡੀਆਂ ਘਾਲਣਾ ਸਕਸ਼ੀਤਾ ਘਾਲਦੀਆਂ ਨੇ ਔਰ ਬਹੁਤ ਵੱਡੇ ਯੋਗਦਾਨ ਪਾਉਂਦੀਆਂ ਨੇ ਚਾਹੇ ਪ੍ਰਚਾਰ ਵਾਸਤੇ ਚਾਹੇ ਉਹ ਕਥਾਵਾਚਕ ਵਾਸਤੇ ਚਾਹੇ ਉਹ ਰਾਗੀ ਸਿੰਘ ਹੁੰਦਿਆਂ ਕਿ ਕੋਈ ਮੋਰਚੇ ਵਿੱਚ ਜਿਹੜੇ ਸਿੰਘ ਜਾਂਦੇ ਨੇ ਉਹਨਾਂ ਮਹਾਨ ਸ਼ਕਤੀਤਾ ਨੂੰ ਇੱਥੇ ਜਿਹੜਾ ਐਸਫਤ ਕੇਂਦਰੀ ਯਾਬ ਘਰ ਵਿੱਚ ਸਥਾਨ ਮਿਲਦਾ ਤੋਂ ਬਹੁਤ ਵੱਡੀ ਗੱਲ ਹੋਈ ਆ ਮੈਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਵਧਾਈ ਦੇਣਾ ਚਾਹੁੰਨਾ ਜਿਨ੍ਹਾਂ ਪਰਿਵਾਰਾਂ ਵਿੱਚ ਇੰਨੀਆਂ ਸ਼ਕਤੀਤਾ ਨੇ ਜਨਮ ਲਿਆ ਨਾਲ ਇਹ ਵੀ ਕਹਿਣਾ ਚਾਹੁੰਨਾ ਕਿ ਉਹ ਆਪਣੇ ਵੱਡਿਆਂ ਪੁਰਖਿਆਂ ਦੀ ਜਿਹੜੇ ਜਿਹਨੇ ਜਿੱਥੇ ਤਸਵੀਰਾਂ ਸ਼ੁਭਤ ਹੋਈਆਂ ਉਹਨਾਂ ਵਾਂਗ ਵੀ ਆਪਣਾ ਜੀਵਨ ਸਾਬ ਕਸੂਤ ਰਹਿ ਕੇ ਔਰ ਗੁਰਸਿੱਖੀ ਦੇ ਲਾੜ ਲੱਗਣ ਤੇ ਗੁਰੂ ਪੰਥ ਨੂੰ ਸਮਰਪਤ ਰਹਿਣ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਕੀ ਫਤਿਹ ਮੈਂ ਦਵਿੰਦਰ ਕੌਰ ਕਲਰਾ ਮੈਂਬਰ ਐਸਜੀਪੀਸੀ ਜੋ ਪਿੰਡ ਮੇਰਾ ਕਲਰਾ ਮੇਰੇ ਫਾਦਰ ਸਾਹਿਬ ਮੇਰੇ ਸੋਹਣਾ ਸਾਹਿਬ ਨੇ ਸਰਦਾਰ ਜਨਰਲ ਬੁੱਬਰ ਸਰਦਾਰ ਜਨਰਲ ਸਿੰਘ ਜੀ ਕਲਰਾ ਜਿਨ੍ਹਾਂ ਦੀ ਇਹ ਫੋਟੋ ਅੱਜ ਅਜਾਇਬ ਘਰ ਦੇ ਵਿੱਚ ਸੁਸ਼ੋਭਿਤ ਕੀਤੀ ਪਈ ਆ ਸਭ ਤੋਂ ਪਹਿਲਾਂ ਮੈਂ ਸ਼ੋਹਣੀ ਕਮੇਟੀ ਦਾ ਧੰਨਵਾਦ ਕਰਨਾ ਚਾਹੁੰਨੀ ਆ ਜਿਨ੍ਹਾਂ ਨੇ ਸਾਡੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧੰਮੀ ਪੂਰੀ ਅਜੈਕਟਿਵ ਸਾਡੇ ਸਖਤਰ ਸਹਿਬਾਨ ਮੈਨੇਜਰ ਸਹਿਬਾਨ ਜਿਨ੍ਹਾਂ ਨੇ ਜਿਨ੍ਹਾਂ ਨੇ ਯਤਨ ਸਦਕਾ ਇਹ ਫੋਟੋ ਜਿੱਥੇ ਸਬਤ ਹੋਈ ਆ ਸਾਡੇ ਪਿਤਾ ਜੀ ਜਿਹੜੇ ਜਿਨ੍ਹਾਂ ਦੀ ਇਹ ਤਸਵੀਰ ਲੱਗੀ ਆ ਉਹਨਾਂ ਨੇ ਅੰਗਰੇਜ਼ ਸਰਕਾਰ ਦੇ ਵੇਲੇ ਅੰਗਰੇਜ਼ਾਂ ਦੇ ਨਾਲ ਉਹਨਾਂ ਦੇ ਮੁਕਾਬਲੇ ਹੋਏ ਆ ਤੇ ਉਹਨਾਂ ਨੇ ਅਕਾਲੀ ਬਬਰਾਂ ਜਿਹੜੇ ਸ਼ਹੀਦ ਕਰਾਏ ਸੀਗੇ ਜਿਹੜੇ ਉਹਨਾਂ ਦੇ ਟਾਉਟ ਸੀਗੇ ਉਹਨਾਂ ਨੂੰ ਉਹਨਾਂ ਨੇ ਸੋਦਾ ਲਾਇਆ ਲਬਲਬ ਕੇ ਉਹਨਾਂ ਦੇ ਟੌਟ ਮਾਰੇ ਅਕਾਲੀ ਬੂਬਰਾਂ ਤੇ ਤੇ ਉਹਨਾਂ ਤੇ 131 ਕੇਸ ਜਿਹੜੇ ਸੀਗੇ ਮੁਕੱਦਮੇ ਸੀਗੇ ਉਸ ਵੇਲੇ ਅੰਗਰੇਜ਼ ਸਰਕਾਰ ਨੇ ਚਲਾਏ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਜੇਲ੍ਹ ਹੋਈ ਕਾਫੀ ਸਮਾਂ ਉਹਨਾਂ ਨੇ ਜੇਲ੍ਹ ਕੱਟੀ ਔਰ ਉਸ ਤੋਂ ਬਾਅਦ ਤਿੰਨ ਫਾਂਸੀਆਂ ਆਂਦੀਆਂ ਉਹਨਾਂ ਨੂੰ ਸਜ਼ਾ ਹੋਈ ਜਿਨ੍ਹਾਂ ਸਾਡੇ ਸੰਤ ਬਾਬਾ ਜਵਾਲਾ ਸਿੰਘ ਜੀ ਹੱਕਵਾਲ ਵਾਲੇ ਜਿਨ੍ਹਾਂ ਦੇ ਅਸ਼ੀਰਵਾਦ ਸਦਕਾ ਉਹਨਾਂ ਦੀ ਜਿਹੜੀ ਜੇਲ ਫਾਂਸੀ ਸੀ ਉਹ ਤਿੰਨੇ ਫਾਂਸੀਆਂ ਟੁੱਟ ਗਈਆਂ ਤੇ ਉਹਨਾਂ ਨੇ ਉਸ ਤੋਂ ਬਾਅਦ ਆਪਣਾ ਜਿਹੜਾ ਜੀਵਨ ਸੀਗਾ ਸਾਰਾ ਆਪਣੀ ਬਾਣੀ ਦੇ ਵਿੱਚ ਗੁਜ਼ਾਰੇ ਆ ਤੇ ਆਪਣੇ ਪਰਿਵਾਰ ਨੂੰ ਵੀ ਛੇੜ ਦਿੱਤੀ ਆ ਉਹਨਾਂ ਨੇ ਇਸ ਲਈ ਤੇ ਜਿਹੜਾ ਪਰਿਵਾਰ ਆ ਉਹ ਸਿੱਖੀ ਦੇ ਵਿੱਚ ਰਹੇ ਸਾਰਾ ਪਰਿਵਾਰ ਉਹਨਾਂ ਦਾ ਗੋ ਸਿੱਖਿਆ ਸੋ ਉਹਨਾਂ ਨੇ ਇਹੋ ਜਿਹਾ ਕਾਰਨਾਮੇ ਕੀਤੇ ਆ ਜਿਨ੍ਹਾਂ ਨੇ ਅਸੀਂ ਮਤਲਬ ਬਿਆਨ ਨਹੀਂ ਕਾ ਸਕਦੇ ਇੰਨੇ ਇੰਨੇ ਉਹਨਾਂ ਨੇ ਕਾਰਨਾਮੇ ਕੀਤੇ ਆ ਜਿਹੋ ਤੇ ਮੈਂ ਤੁਹਾਨੂੰ ਕੀ ਕਹਿਣਾ ਚਾਹਾਂ ਮੈਂ ਤਾਂ ਸਿਰੇ ਇੱਕ ਹਾਂ ਚਾ ਕਿ ਦੇਖੋ ਉਹਨਾਂ ਨੇ ਆਜ਼ਾਦ ਆਪਣੇ ਧਰਮ ਲਈ ਆਜ਼ਾਦੀ ਲਈ ਦੇਸ਼ ਦੀ ਆਜ਼ਾਦੀ ਲਈ ਆਪਣੀ ਜਿਹੜੀ ਇਹ ਉਪਰਾਲੇ ਕੀਤੇ ਆ ਜਿਹੜੇ ਉਹਨਾਂ ਨੇ ਆਪਣਾ ਯੋਗਦਾਨ ਪਾਇਆ ਆਜ਼ਾਦੀ ਲਈ ਯੋਗਦਾਨ ਪਾਇਆ ਜੇਲਾਂ ਕਟੀਆਂ ਜਿਹੜੇ ਬਬਰਾਂ ਦੇ ਸ਼ਹੀਦ ਸ਼ਹੀਦ ਕਰਾਇਆ ਸੀਗੇ ਉਹਨਾਂ ਦੇ ਟੋਟਾਂ ਨੂੰ ਸੌਦਾ ਲਾਇਆ ਉਹ ਜੋ ਬਾਕੀ ਸਿੱਖੀ ਦਾ ਪ੍ਰਚਾਰ ਕੀਤਾ ਔਰ ਆਪਣੇ ਉਹਨਾਂ ਨੇ ਆਪਣੀ ਪ੍ਰਾਪਰਟੀ ਦੇ ਵਿੱਚੋਂ ਸਕੂਲ ਲਈ ਜ਼ਮੀਨਦਾਨ ਕੀਤੀ ਤੇ ਉਹਨਾਂ ਲਈ ਇਸ ਕਰਕੇ ਉਹਨਾਂ ਦੇ ਇਹਨਾਂ ਕਾਰਨਾਮਿਆਂ ਲਈ ਇਹ ਸ਼ੋਅ কমিটি ਨੇ ਇਹ ਉਪਰਾਲਾ ਕੀਤਾ ਜਿੱਥੇ ਤਸਵੀਰ ਨੂੰ ਸਜੋਬਤ ਕੀਤੀ ਆ ਮਹਿੰਦਰਪ੍ਰੀਤ ਕੌਰ ਸੁਪਤਰੀ ਪ੍ਰਿੰਸੀਪਲ ਸੁਰਿੰਦਰ ਸਿੰਘ ਜੀ ਜੋ ਸਿੱਖ ਮਿਸ਼ਨਰੀ ਕਾਲਜ ਸ੍ਰੀ ਅਨੰਦਪੁਰ ਸਾਹਿਬ ਦੇ ਪ੍ਰਿੰਸੀਪਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਜੂਨੀਅਰ ਜੂਨੀਅਰ ਮੀਤ ਪ੍ਰਧਾਨ ਰਹੇ ਐ ਨੀਚੋ ਉੱਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰ ਐ ਅੱਜ ਮੈਂ ਸਮੁੱਚੀ ਸਿੱਖ ਕੌਮ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੇ ਪਿਤਾ ਜੀ ਨੂੰ ਜ਼ਿੰਦਗੀ ਦੇ ਆਖਰੀ ਸਵਾਸਾ ਤੱਕ ਸਿੱਖ ਪੰਥ ਦੀ ਸੇਵਾ ਕਰਨ ਦਾ ਬਲ ਬਖਸ਼ਿਸ਼ ਕੀਤਾ ਸੀਗਾ ਅੱਜ ਕੇਂਦਰੀ ਅਜਾਇਬ ਘਰ ਵਿੱਚ ਮੇਰੇ ਪਿਤਾ ਜੀ ਦੀ ਜਿਹੜੀ ਤਸਵੀਰ ਹੈ ਉਹ ਸ਼ਿਸ਼ੋਭਿਤ ਕੀਤੀ ਗਈ ਹੈ ਮੈਂ ਇਸ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਦਾ तहे ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਪਰਿਵਾਰ ਨੂੰ ਸਾਨੂੰ ਨਿਮਾਣਿਆਂ ਨੂੰ ਇਹ ਮਾਣ ਬਖਸ਼ਿਸ਼ ਕੀਤਾ ਹੈ ਤੇ ਮੈਂ ਗੁਰੂ ਪਾਤਸ਼ਾਹ ਜੀ ਅੱਗੇ ਅਰਦਾਸ ਕਰਦੀ ਹਾਂ ਕਿ ਜਿਵੇਂ ਮੇਰੇ ਪਿਤਾ ਜੀ ਨੇ ਆਪਣੇ ਆਖਰੀ ਸਵਾਸਾ ਤੱਕ ਸਿੱਖ ਪੰਥ ਦੀ ਸੇਵਾ ਕੀਤੀ ਹੈ ਅਸੀਂ ਵੀ ਉਹਨਾਂ ਦੇ ਦੱਸੇ ਹੋਏ ਰਾਹ ਤੇ ਚੱਲ ਕੇ ਰਹਿੰਦੇ ਰਹਿੰਦੇ ਸਵਾਸਾ ਤੱਕ ਸਿਕ ਪੰਥ ਦੀ ਸੇਵਾ ਕਰਾਂਗੇ ਅੱਜ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਤਾਨਮੀ ਸਾਹਿਬ ਦਾ ਧੰਨਵਾਦ ਕਰਦਾ ਸਮੂਚੀ ਕਮੇਟੀ ਦਾ ਧੰਨਵਾਦ ਕਰਦਾ ਕਿਹੜੇ ਮਹਾਪੁਰਸ਼ਾਂ ਦੀ ਅੱਜ ਤਸਵੀਰਾਂ ਲੱਗੀਆਂ ਨਾ ਸੰਤ ਬਾਬਾ ਜੰਗ ਸਿੰਘ ਜੀ ਮਹਾਪੁਰਸ਼ ਸ਼੍ਰੀਮਾਨ ਬੂੰਗਾ ਮਸਤੋਣਾ ਤਲਵੰਡੀ ਸਾਬੋ ਸੰਤ ਬਾਬਾ ਚੰਦਾ ਸਿੰਘ ਜੀ ਕਟੂ ਅਤੇ ਜਿਨ੍ਹਾਂ ਦੀ ਬਹੁਤ ਵੱਡੀ ਸਿੱਖ ਪੰਥ ਨੂੰ ਇਹਨਾਂ ਮਹਾਪੁਰਸ਼ਾਂ ਦੀ ਦੇਣ ਆ ਅੱਠ ਕਿਹੜੀਆਂ ਤਸਵੀਰਾਂ ਲੱਗੀਆਂ ਨੇ ਅੱਜ ਤੇ ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਮੰਤ ਕਮੇਟੀ ਨੂੰ ਮੈਂ ਵਧਾਈ ਦਿੰਦਾ ਪ੍ਰੈਸ ਨੂੰ ਵਧਾਈ ਦਿੰਦਾ ਇਹਨਾਂ ਮਹਾਪੁਰਸ਼ਾਂ ਦੀ ਬਹੁਤ ਵੱਡੀ ਦੇਣ ਆ ਪੰਥ ਸਿੱਖ ਨੂੰ ਤੇ ਕਿਹੜੇ ਸੰਤ ਬਾਬਾ ਜੰਗ ਸਿੰਘ ਸੀ ਗੁਰੂ ਗ੍ਰੰਥ ਸਾਹਿਬ ਦਾ ਕਾਂਠ ਸੀ ਇਹਨਾਂ ਦੇ ਕਿ ਇਹਨਾਂ ਨੇ ਬਹੁਤ ਵੱਡੀ ਸਿੱਖ ਕੌਮ ਦੀ ਸੇਵਾ ਕੀਤੀ ਆ ਸੰਤ ਬਾਬਾ ਅਤਰ ਸਿੰਘ ਜੀ ਮਸਤੋਣਾ ਸਾਹ ਵਾਲੇ ਉਹਨਾਂ ਤੋਂ ਬਾਅਦ ਜੇ ਸਿੱਖੀ ਦੀ ਕੋਈ ਸੇਵਾ ਕੀਤੀ ਹੈ ਤੇ ਮਹਾਪੁਰਸ਼ਾਂ ਨੇ ਕੀਤੀ ਹੈ ਮੈਂ ਸੂਚੀ ਪ੍ਰੈਸ ਦਾ ਧਿਆਨ ਧੰਨਵਾਦ ਕਰਦਾ